ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਅਸੀਂ ਤੁਹਾਡੇ ਲਈ ਤੀਸਰੇ ਸੂਏ ਮੱਝ, ਜੋ ਕਿ ਸੇਲ ਹੈ ਜੀ। ਦੂਸਰੇ ਸੂਏ ਇਸ ਮੱਝ ਨੇ ਬਾਈ ਕੇਜੀ ਪਲੱਸ ਦੁੱਧ ਦਿੱਤਾ ਤੇ ਇਸ ਵਾਰ ਤੀਸਰੇ ਸੂਏ ਸੂਣਾ ਜੀ। ਨੌਂ ਦਿਨ ਬਾਕੀ ਹੈ ਜੇ ਸੂਣ ਦੇ। ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਉਨਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਦੋ ਸੌ ਇਕਾਹਠ। ਹਾਂਜੀ, ਉਨਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਦੋ ਸੌ ਇਕਾਹਠ ਇਸ ਵੀਰ ਦਾ ਨੰਬਰ ਹੈ। ਇਸ ਵਕਤ ਇਹ ਇਸ ਵਾਰ ਤੀਸਰੇ ਸੂਏ ਸੂਣਾ, ਨੌਂ ਦਿਨ ਬਾਕੀ ਹੈ ਸੂਣ ਦੇ। ਬਹੁਤ ਸੋਹਣੀ ਝੋਟੀ ਹੈ ਜੀ, ਕੱਦ ਕਾਠ ਪੱਖੋਂ ਦੇਖ ਸਕਦੇ ਹੋ, ਪੂਰੇ ਹੈਵੀ weight ਦੀ ਹੈ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਨਾਲ ਇਸ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਜੀ, ਗੱਲਬਾਤ ਕਰ ਸਕਦੇ ਹੋ ਤੁਸੀਂ, ਮੁੱਲ ਤੈਅ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਸਾਡੇ YouTube channel, Facebook page ਜਾਂ ਇੰਸਟਾ ਆਈਡੀ 'ਤੇ ਵੀਡੀਓ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ। ਹਾਂਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ 'ਤੇ ਸਾਨੂੰ WhatsApp message ਕਰ ਸਕਦੇ ਹੋ। ਬਾਕੀ ਜੋ ਵੀਰ ਇਸ ਝੋਟੀ ਨੂੰ, ਮੱਝ ਨੂੰ ਖਰੀਦਣਾ ਚਾਹੁੰਦਾ, ਉਹ ਬਾਈ ਦੇ ਇਸ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਹੈ ਅਤੇ ਮੁੱਲ ਤੈਅ ਕਰ ਸਕਦਾ। ਤੀਸਰੇ ਸੂਏ ਸੂਣਾ ਇਸ ਵਾਰ, ਨੌਂ ਦਿਨ ਬਾਕੀ ਹੈ ਜੀ। ਦੂਸਰੇ ਸੂਏ ਬਾਈ ਕੇਜੀ ਪਲੱਸ ਦੁੱਧ ਦੁੱਧ ਦਿੱਤਾ ਇਸ ਮੱਝ ਨੇ। ਨੰਬਰ ਵੀਰ ਦਾ ਉਨਾਨਵੇਂ ਜ਼ੀਰੋ ਚੌਦਾਂ ਛਿਆਨਵੇਂ ਦੋ ਸੌ ਇਕਾਹਠ। ਧੰਨਵਾਦ।